ਸਰ, ਆਪਣਾ ਨਾਮ ਦੱਸਿਓ।
ਮੈਂ ਪ੍ਰੇਮ ਸਿੰਘ, ਪੰਚਾਇਤ ਮੈਂਬਰ, ਪਿੰਡ ਕਾਹਲਵਾਂ।
ਹੁਣ ਕੀ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ?
ਇਹ ਸਰ ਡਿਲੀਵਰੀ ਹੋਈ ਆ ਜੀ ਇੱਕ ਤਰੀਕ ਨੂੰ ਸਰਕਾਰੀ ਹਸਪੀਟਲ ਕਾਦੀਆਂ।
ਹਾਂਜੀ। ਹਾਂਜੀ।
ਡਿਲੀਵਰੀ ਦੇ ਟਾਈਮ ਲਾਈਟ ਬੰਦ ਹੋ ਗਈ। ਡਾਕਟਰਾਂ ਨੇ ਆਪਣੇ ਮੋਬਾਈਲ ਫੋਨ ਦੀਆਂ ਲਾਈਟਾਂ ਜਗਾ ਕੇ ਤੇ ਉਹ ਸਾਰਾ ਵੀ ਟ੍ਰੀਟਮੈਂਟ ਕੀਤਾ। ਉਹਦੇ ਵਿੱਚ ਉਹਨਾਂ ਦੀ ਬਿਲਕੁਲ ਅਣਗਹਿਲੀ ਆ, ਜੋ ਵੀ ਹੋਣਾ ਚਾਹੀਦਾ ਉਹ ਨਹੀਂ ਹੋਇਆ। ਉਹਨਾਂ ਦੀ ਅਣਗਹਿਲੀ ਦੇ ਨਾਲ ਸਭ ਕੁਝ ਹੋਇਆ, ਇਨਫੈਕਸ਼ਨ ਹੋ ਗਈ। ਉਹਨਾਂ ਨੇ ਇੱਥੋਂ ਸਿੱਧਾ ਰੈਫਰ ਕਰਤਾ ਜਲੰਧਰ। ਜਲੰਧਰ ਵਾਲਿਆਂ ਕਿਹਾ ਜੀ ਸਾਡਾ ਇਹ ਏਰੀਆ ਨਹੀਂ, ਤੁਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਆ। ਜਿੰਨਾ ਚਿਰ ਉੱਥੇ ਤੱਕ ਪਹੁੰਚੇ, ਓਨਾ ਚਿਰ ਤੱਕ ਕੰਮ ਹੋ ਗਿਆ। ਸਾਰੀ ਦੀ ਸਾਰੀ ਅਣਗਹਿਲੀ ਡਾਕਟਰ ਦੀ ਹੈ।
ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਇਹ ਗੱਲਬਾਤ ਹੈ, ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਪੋਸਟਮਾਰਟਮ ਕਰਾਓ, ਉਹਦੇ ਵਿੱਚ ਜੋ ਕਾਰਨ ਆਵੇਗਾ, ਜੋ ਡਿਊਟੀ ਤੇ ਡਾਕਟਰ ਹੋਇਆ, ਉਹਦੇ ਉੱਤੇ ਕਾਰਵਾਈ ਹੋਵੇਗੀ।
ਹੁਣ ਦੀ ਧਰਨਾ ਚੁੱਕ ਰਹੇ ਇੱਥੋਂ ਕਿ ਨਹੀਂ?
ਇਹ ਤਾਂ ਹੁਣ ਜਿਹੜੇ ਮੋਹਤਬਰ ਵਾ ਉਹਨਾਂ ਦੇ ਨਾਲ ਸਲਾਹ ਕਰਦੇ ਆ, ਕੀ ਕਹਿੰਦੇ ਆ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੋ ਜਾਊਗਾ।
ਜੀ ਸਰ ਸਰ ਜਿਹੜਾ ਧਰਨਾ ਲੱਗਾ ਦਾ, ਇਹਦੇ ਬਾਰੇ ਦੱਸ ਦਿਓ, ਕਿਸ ਕਾਰਨ ਲਾਇਆ ਇਹਨਾਂ ਨੇ ਤੇ ਕੀ ਗੱਲਬਾਤ ਹੋਈ ਤੁਹਾਡੀ?
ਆ ਮੇਰੇ ਨੋਟਿਸ 'ਚ ਉਹਨੇ ਆਇਆ ਜੀ, ਇਹ ਇੱਕ ਲੇਡੀ ਹੈ ਸਰਬਜੀਤ ਕੌਰ, ਵਾਈਫ ਆਫ ਸਾਗਰ, ਇਹ ਕਾਹਲਵਾਂ ਪਿੰਡ ਦੀ ਹੈ। ਇਹਦੇ ਡਿਲੀਵਰੀ ਕੇਸ ਹੋਇਆ ਹੈ ਔਰ ਇਹਨਾਂ ਨੇ ਇੱਕ ਤਰੀਕ ਨੂੰ ਉੱਥੇ ਅਹ, ਕਾਦੀਆਂ ਸਿਵਲ ਹਸਪੀਟਲ ਦੇ ਵਿੱਚ ਇਹਦਾ ਡਿਲੀਵਰੀ ਕੇਸ ਹੋਇਆ। ਉੱਥੇ ਇਹਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਇਹਨੂੰ ਉਹਨਾਂ ਨੇ ਰੈਫਰ ਕਰਤਾ ਹੈ, ਗੁਰੂ ਨਾਨਕ ਹਸਪੀਟਲ 'ਚ ਇਹਦੀ ਡੈਥ ਹੋ ਗਈ ਹੈ। ਤਾਂ ਉਹ ਉਹਨਾਂ ਦੇ ਜਿਹੜੇ ਅਹ, ਵਾਰਸ ਹੈ, ਉਹ ਇਹ ਅਲੈਜ ਕਰ ਰਹੇ ਆ ਵੀ ਸ਼ਾਇਦ ਇਹਦਾ ਇਲਾਜ ਉਹਨਾਂ ਨੇ ਠੀਕ ਨਹੀਂ ਕੀਤਾ। ਉਹਦੇ ਸੰਦਰਭ ਦੇ ਵਿੱਚ ਐਸਡੀਐਮ ਗੁਰਵਿੰਦਰ ਸਿੰਘ ਮੌਕੇ ਤੇ ਆ ਗਏ ਆ, ਇਹਨਾਂ ਨਾਲ ਮੀਟਿੰਗ ਕਰਾਤੀ ਜਿਹੜੇ ਉਹਦੇ ਵਾਰਸ ਹੈਗੇ ਆ, ਔਰ ਜੋ ਲੀਗਲ ਸਾਡੀ ਕਾਰਵਾਈ ਬਣਦੀ ਅਸੀਂ ਕਰਵਾ ਦਿੱਤੀ।
ਸਾਰੇ ਧਰਨਾ ਚੁੱਕ ਚੁਕਾ ਰਹੇ ਹੋ?
ਹਾਂ, ਉਹ ਇਹਨਾਂ ਦੇ ਜਿਹੜੇ ਆਏ ਬੰਦੇ ਪੰਚਾਇਤੀ ਔਰ ਉਹਨਾਂ ਦੇ ਮੈਂ ਮੇਰੇ ਆਫਿਸ ਦੇ ਵਿੱਚ ਹੀ ਇਹਨਾਂ ਦੀ ਮੀਟਿੰਗ ਕਰਾਈ ਹੈ। ਤੋਂ ਅਸੀਂ ਜਾ ਕੇ ਮੇਰਾ ਐਸਐਚਓ ਕਾਦੀਆਂ ਵੀ ਬੁਲਾ ਲਿਆ, ਜੋ ਲੀਗਲ ਹੈ ਉਹਦਾ ਪੋਸਟਮਾਰਟਮ ਕਰਾ ਕੇ ਜੇ ਕਿਸੇ ਦੀ ਨੈਗਲੀਜੈਂਸੀ ਹੋਈ, ਜੋ ਬਣਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ।
ਭਾਈ, ਕੀ ਨਾਮ ਤੁਹਾਡਾ?
ਸਰ ਸਾਗਰ ਲਾਲ, ਕਾਲਵੀ ਪਿੰਡ ਕਾਹਲਵਾਂ। ਘਟਨਾ ਸਰ ਇੱਕ ਤਰੀਕ ਨੂੰ ਇਹਨਾਂ ਦੀ ਇਹਨਾਂ ਦੀ ਡਿਲੀਵਰੀ ਹੋਈ ਮੇਰੀ ਵਾਈਫ ਦੀ, ਤੇ ਥੋੜੀ ਬਾਰਿਸ਼ ਪੈ ਰਹੀ ਸੀ ਤੇ ਉਸ ਤੋਂ ਬਾਅਦ ਲਾਈਟ ਬੰਦ ਹੋ ਗਈ ਆ, ਤੇ ਜਦੋਂ ਡਿਲੀਵਰੀ ਹੋਣੀ ਸੀ ਤੇ ਲਾਈਟ ਜਨਰੇਟਰ ਵੀ ਇਨਵਰਟਰ ਨਹੀਂ ਹੈਗੇ ਸੀ ਤੇ ਸਰ ਤੇ ਇਹਨਾਂ ਨੇ ਅਹ, ਕਾਦੀ ਸਿਵਲ ਹਸਪੀਟਲ ਉਹ ਹੀ ਨਹੀਂ ਲਾਇਆ ਜਿਹੜਾ, ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਅਣਗਹਿਲੀ ਕਰਤੀ ਉੱਥੇ ਹੀ ਸਰ, ਤੇ ਉੱਥੇ ਬਾਅਦ ਸਰ ਢਿੱਲੀ ਹੋ ਗਈ ਆ ਤੇ ਮੈਂ ਆਪਾਂ ਬਾਅਦ ਵਿੱਚ ਏਦਾਂ ਹੀ ਜਾਂ ਉੱਥੇ ਮਾਰ ਮੂਰ ਦਿੱਤੀ ਸਰ ਇਹਨਾਂ ਨੇ। ਇਹ ਸਾਡੇ ਇੱਕ ਤਰੀਕ ਦੀ ਘਟਨਾ ਵਾ।
ਤੂੰ ਆਪਣੇ ਤੇ ਕਰ ਲੈ।
ਹਾਂਜੀ, ਤੇ ਸਰ ਬਾਅਦ ਚ ਮੈਡਮ ਨੇ ਫੋਨ ਫਾਨ ਚੱਕਾ, ਮੈਡਮ ਵੀ ਨੱਠ ਨੁੱਠ ਗਈ ਬਾਅਦ ਵਿੱਚ।
ਅੱਜ ਜਿਹੜੀ ਜਿਹੜੀ ਡੈਥ ਹੋਈ, ਉਹਦਾ ਨਾਮ ਕੀ ਹੈ, ਕਿੰਨੀ ਉਮਰ ਹੈ ਉਹਨਾਂ ਦੀ?
ਸਰ ਇਹਨਾਂ ਦੀ ਬੱਤੀ ਕੁ ਸਾਲ ਉਮ- ਅਹ ਤੀਹ ਤੀਹ ਇਕੱਤੀ ਸਾਲ ਉਮਰ ਹੈ ਇਹਨਾਂ ਦੀ।
ਨਾਮ ਕੀ ਇਹਨਾਂ ਦਾ?
ਨਾਮ ਸਰ ਸਰਬਜੀਤ ਕੌਰ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਸਰ ਮੈਂ ਵਾਂ ਤੇ ਮੇਰੀ ਵਾਈਫ, ਇੱਕ ਬੱਚੀ ਮੇਰੀ।
ਕਿੰਨੀ
ਬੱਚੀ ਸਾਰੇ ਹੈਗੀ ਅਜੇ ਦੋਵਾਂ ਕੁ ਸਾਲਾਂ ਦੀ ਨਹੀਂ ਹੋਈ ਅਜੇ, ਬਾਕੀ ਹਾਲੇ ਤਿੰਨ ਹੋਣਾ ਨੇ ਜੀ।
ਕੰਪਲੇਂਟ ਹੈ?
ਕੰਪਲੇਂਟ ਸਰ ਲਿਖਾਈ ਉਧਰ, ਕੰਪਲੇਂਟ ਲਿਖਾਈ ਭਲਾ? ਲਿਖਾਈ ਲਿਖਾਈ ਸੀ ਕਿ ਸਰ।
ਕੀ ਕਿਹਾ?
ਬੱਚਾ ਠੀਕ ਹੈ ਹੁਣ ਜਿਹੜਾ ਹੋਇਆ ਹੁਣ?
ਬੱਚਾ ਠੀਕ।
ਬੱਚਾ ਥੋੜਾ ਠੀਕ ਹੈ ਜੀ।
ਹੁਣ ਤੁਸੀਂ ਚੌਂਕ 'ਤੇ ਧਰਨਾ ਲਗਾਇਆ ਵਾ, ਇਹਦਾ ਕਾਰਨ ਕੀ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਨਸਾਫ ਚਾਹੀਦਾ ਵਾ।
ਭੈਣ ਜੀ, ਕੀ ਨਾਮ ਤੁਹਾਡਾ?
ਹਾਂ, ਮਨਜੀਤ।
ਨਾਮ ਕੀ ਤੁਹਾਡਾ ਤੇ ਕੀ ਲੱਗਦਾ ਤੁਹਾਡੇ?
ਇਹ ਮੇਰੀ ਨਹੁੰ ਲੱਗਦੀ, ਨਹੁੰ ਲੱਗਦੀ ਆ।
ਕੀ ਹੋਇਆ ਇਹਨੂੰ, ਕਿੱਦਾਂ ਡੈਥ ਹੋਈ ਹੈ?
ਇਹਨਾਂ ਨੂੰ ਅੰਦਰ ਲੁੱਟਾ ਵੀ ਹੋਇਆ, ਉਹ ਰਹਿ ਗਈ ਅੰਦਰ।
ਮੈਂ ਨਾ ਪ੍ਰਵੀਨ ਵਾ, ਮੇਰੀ ਆਡੀ ਨਨਾਣ ਵਾ, ਮੈਂ ਉਹਦੀ ਭਰਜਾਈ ਆ।
ਕੀ ਲੱਗਦਾ? ਕੀ ਹੋਇਆ, ਕਿੱਦਾਂ ਘਟਨਾ ਹੋਈ ਇਹ ਵਾਲੀ?
ਹਾਏ, ਕਾਦੀਆਂ ਨਾ ਹਸਪੀਟਲ ਕਰਿਆ ਤੇ ਤੇ ਅੰਦਰ ਉਹਦੇ ਆਲ ਰਹਿ ਗਈ ਤੇ ਕਿਤੇ ਢਿੱਡ ਤੇ ਮੁੱਕੀਆਂ ਮਾਰ ਮਾਰ ਕੇ ਕਿਤੇ ਤੜਪ ਤੜਪ ਕੇ ਮੇਰੀ ਨਨਾਣ ਨੂੰ ਅੱਜ ਧੱਕੇ ਖਾਣੇ ਵੱਲੋਂ ਅੱਜ ਕਿੰਨੇ ਦਿਨ ਹੋ ਗਏ ਤੇ ਪਰ ਮੇਰੀ ਨਨਾਣ ਨੇ ਆਵਾਜ਼ ਨਾ ਦਿੱਤੀ।
ਮੇਰੇ ਬ੍ਰਦਰ ਦੀ ਸਰ ਵਾਈਫ ਆ।
ਤੇ ਬੱਚੇ ਨਿੱਕੇ ਨਿੱਕੇ ਮੇਰੀ ਤੇ ਨਨਾਣ ਦੇ, ਮੇਰੀ ਨਨਾਣ ਦੇ ਬੱਚੇ ਕੌਣ ਸਾਂਭੂ? ਹਾਏ, ਨਿੱਕੇ ਨਿੱਕੇ ਬੱਚੇ ਮੇਰੇ ਤਰਲੇ ਲੈਂਦੇ ਜੋ।
ਭਾਜੀ, ਕੀ ਨਾਮ ਤੁਹਾਡਾ?
ਹਰਪਾਲ ਨਾਮ, ਹਰਪਾਲ।
ਉੱਚੀ ਬੋਲ।
ਹਰਪਾਲ ਸਰ।
ਭਾਜੀ, ਕੀ ਲੱਗਦਾ ਤੁਹਾਡੀ ਜਿਹਨੇ ਡੈਥ ਹੋਈ ਹੈ?
ਸਰ, ਮੇਰੇ ਬ੍ਰਦਰ ਦੀ ਵਾਈਫ ਆ, ਮੇਰੀ ਭਾਬੀ ਲੱਗਦੀ।
ਕਿੱਦਾਂ ਡੈਥ ਹੋਈ ਹੈ?
ਹਾਂਜੀ ਸਰ, ਇੱਕ ਤਰੀਕ ਨੂੰ ਇਹਦੀ ਡਿਲੀਵਰੀ ਹੋਈ ਆ। ਇੱਕ ਤਰੀਕ ਨੂੰ ਲਾਈ- ਅਹ ਜੋ ਡਿਲੀਵਰੀ ਕਰ ਰਹੇ ਆ, ਉਹ ਲਾਈਟ ਚਲ ਗਈ। ਲਾਈਟ ਛੋਟੇ ਮੋਬਾਈਲ ਨੋਕੀਆ ਨਾਲ ਇਹ ਡਿਲੀਵਰੀ ਕਰਦੇ ਰਹੇ। ਬੱਚੇ ਵਾਲੀ ਹੋਰ ਰਹਿ ਗਈ ਆ ਬੱਚੇ, ਉਹ ਸਰ ਸਾਰੀ ਫੈਲਦੀ ਰਹੀ, ਫੈਲਦੀ ਰਹੀ। ਇਹਨਾਂ ਨੇ ਉਦੋਂ ਨਹੀਂ ਦੱਸਿਆ ਨੂੰ ਤੇ ਇਹਨਾਂ ਸੱਤ ਵਜੇ ਰੈਫਰ ਕੀਤਾ ਨੂੰ, ਸੱਤ ਵਜੇ ਰੈਫਰ ਕਰਕੇ ਕਹਿੰਦੇ ਬਟਾਲੇ ਚਲ ਜਾਓ। ਇਹਨਾਂ ਨੂੰ ਦੱਸਿਆ ਨਹੀਂ ਵੀ ਸੀਰੀਅਸ ਵਾ। ਇਹਨਾਂ ਬ- ਬਟਾਲੇ ਫਿਰ ਇਹਨੂੰ ਉੱਥੇ ਅੰਮ੍ਰਿਤਸਰ ਭੇਜਿਆ। ਉਦੋਂ ਦੀ ਸਰ ਮ- ਉੱਥੇ ਹਸਪਤਾਲ 'ਚ ਹੀ ਏਦਾਂ ਪਈ ਰਹੀ ਵਾਈਟ ਡਾਕਟਰ ਤੇ ਡੈਥ ਉਦੋਂ ਹੀ ਹੋ ਗਈ ਸਰ ਸਾਡੀ। ਹਾਂਜੀ।
ਕਿਹੜਾ ਪਿੰਡ ਹੈ ਤੇ ਕਿੱਥੋਂ
ਪਿੰਡ ਸਰ ਮੇਰਾ ਕਾਲਵਾ।
ਤੇ ਕਿੱਥੋਂ ਦੀ ਘਟਨਾ ਹੈ?
ਇਹ ਸਰ ਕਾਦੀਆਂ ਦੀ।
ਤੁਸੀਂ ਕੰਪਲੇਂਟ ਵਗੈਰਾ ਕੀਤੀ?
ਹਾਂਜੀ ਸਰ, ਕੰਪਲੇਂਟ ਕੀਤੀ ਸਰ।
ਕੀ ਕਿਹਾ ਉਹਨਾਂ ਨੇ?
ਸਰ ਆਂਦੇ ਕੋਈ ਨਹੀਂ ਕਰਦਾ ਕਾਰਵਾਈ। ਅਜੇ ਤੱਕ ਸਰ ਕਾਰਵਾਈ ਕਾਰਵਾਈ ਨਹੀਂ ਹੋਈ। ਨੌ ਨੌ ਤਰੀ- ਦੋ ਨੌ ਦਿਨ ਹੋ ਗਏ ਆ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੈ?
ਸਰ, ਮੈਂ ਵਾਂ, ਮੇਰਾ ਬ੍ਰਦਰ ਆ ਤੇ ਮੇਰੀ ਮੰਮੀ ਆ ਤੇ ਮੇਰੀ ਵਾਈਫ ਆ ਤੇ ਮੇਰੇ ਬੱਚੇ ਆ।